ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ।
ਹੁਣ ਵੀ ਨਹੀਂ ਬਈਦਾ
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਸੂਈਆਂ ਮੱਝਾਂ ਤੁਹਾਨੂੰ ਦਿਖਾਉਣੀਆਂ, 4 ਸੂਈਆਂ ਮੱਝਾਂ, ਇੱਕ ਗੱਭਣ ਆ।
ਯਾਰ।
ਟੋਟਲ ਮੱਝਾਂ 5 ਤੁਹਾਨੂੰ ਦਿਖਾਉਣੀਆਂ ਤੇ ਗੱਲਬਾਤ ਹੁਣ ਕਰਦੇ ਹਾਂ। ਤੇ ਬਾਕੀ ਇਹ ਆ ਵੀ ਇੱਥੇ ਆ ਕੇ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਵੀ ਪਹੁੰਚ ਸਕਦਾ ਉਹ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਜੋ ਵੀ ਆ ਇੱਥੋਂ ਵੇਖ ਚਾਖ ਕੇ ਤਸੱਲੀ ਕਰਕੇ ਪਸ਼ੂ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਕਾਇਮ ਜੇ ਸਿਹਤਾਂ ਹੁਣ?
ਹਾਂਜੀ ਹਾਂਜੀ ਠੀਕ ਜੀ।
ਅੱਜ ਤੇ ਆਵਾਜ਼ ਨਿਕਲਣ ਦੀ ਪੂਰੀ ਫਿਰ।
ਹਾਂਜੀ ਹਾਂਜੀ।
ਠੀਕ ਹੈ, ਚਲੋ ਨਾਮ ਦੱਸ ਦਿਓ ਫਿਰ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
9056827752।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੀ ਕਰ ਲਈਏ।
ਹਾਂਜੀ, ਇਹ ਪਹਿਲਾਂ ਝੋਟੀ ਸੂਈ ਹੈ ਵੀਰ ਜੀ ਪਰਸੋਂ ਦੀ।
ਅੱਛਾ।
ਝੋਟੀ ਨੂੰ ਕਿਤੇ ਲੇਵਾ ਇਦਾਂ ਦਾ ਲੱਗਾ ਵੀ ਵੱਡੀਆਂ ਮਈਆਂ ਨੂੰ ਨਾ ਜਿਹਾ ਲੱਗਾ ਹੋਊਗਾ, ਵੀ ਸਾਫ ਸੁਥਰੀ ਆ ਤੇ ਕੋਈ ਔਲ ਦਾ ਨਾਂ ਨਹੀਂ।
ਅੱਛਾ, ਠੀਕ ਹੈ।
ਬਾਲਟੀ ਧਾਰ ਕੇ ਚਵਾਵਾਂਗੇ, 8 ਕਿਲੋ ਬੱਚੇ ਦਾ ਪਾ ਕੇ ਤੇ ਬੋਲਾ ਹੋਊਗਾ ਝੋਟੀ ਥੱਲੇ ਤਿਆਰ।
ਅੱਛਾ,
ਬਾਕੀ ਪਿਓਰ ਨੀਲੀ ਦੀ ਹੋਊਗੀ ਸਾਰੇ ਪੱਖੋਂ, ਕੇ ਵੀ ਪੱਖੋਂ ਨਹੀਂ ਕੋਈ ਕਹਿ ਸਕਦਾ ਵੀ ਨੀਲੀ ਨਹੀਂ। ਅੱਖਾਂ ਵੀ ਬਿੱਲੀਆਂ, ਹਵਾਨੇ ਤੇ ਵੀ ਡੱਬ, ਪਿੱਛੇ ਵੀ, ਖੁਰ ਵੀ ਸਭ ਕੋਰੇ ਆ।
ਠੀਕ ਹੈ ਜੀ। ਚਲੋ ਤੋਰ ਦਿਓ ਫਿਰ ਇਹਨੂੰ। ਬਾਕੀ ਸੋਹਣੀ ਸੋਹਣੀ ਝੋਟੀ ਆ।
ਦੰਦਾਂ ਚਾ ਕੱਟੀ ਆਏ ਕੱਟਾ ਇਧਰ ਨੂੰ ਲਾਉਂਦੇ ਕਿਤੇ ਲਾਉਂਦੇ ਲਾਉਂਦੇ। ਬਾਕੀ ਠੰਡੀ ਬੜੀ ਇੱਧਰ ਰੱਖੋ, ਲਾਉਂਦੇ ਇੱਧਰ ਭਾਈ ਤੁਸੀਂ ਤੋਰੋ ਇੱਧਰ ਰੱਖੋ।
ਠੀਕ ਆ।
ਤੇ ਹੁਣੇ ਝੋਟੀ ਆਈ ਆ, ਬਹੁਤ ਚਵਾ ਝੋਟੀ ਨੂੰ ਕਿਤੇ ਲੱਗਾ ਵੇਖੋ,
ਆ ਦੇਖ ਸਕਦੇ ਅਗਲੇ ਥਣਾਂ ਦਾ ਚਵਾ
ਬਹੁਤ ਸਾਫ ਹੈ,
ਤੇ ਪਿਛਲੇ ਥਣਾਂ ਦਾ ਚਵਾ ਵੀ ਆਪਾਂ ਦੇਖ ਸਕਦੇ ਹਾਂ ਸਾਫ।
ਬਹੁਤ ਚਵਾਈ ਲੱਗੀ ਝੋਟੀ ਦੀ।
ਚਲੋ ਲੈ ਜਾਓ ਫਿਰ,
ਠੰਡੀ ਬੜੀ ਆ ਤੇ
ਲੈ ਜਾਓ।
ਬੰਨ।
ਤੇ ਕਿੰਨਾ ਫਿਰ ਰੱਖਣਾ ਵੀਰ ਜੀ ਮੁੱਲ ਇਹਦਾ?
ਮੁੱਲ ਇਹਦਾ ਵੀਰ ਜੀ, ਲੋਕੀ ਮਈਆਂ ਚਾਹੁੰਦੇ ਦਿਹਾੜੀ ਦੇ ਦੋ ਟਾਈਮ, ਟੈਮੋ ਟਾਈਮ।
ਹਾਂਜੀ ਹਾਂਜੀ।
ਝੋਟੀ ਮੇਰੀ ਚਾਰ ਟਾਈਮ ਦਿਹਾੜੀ ਦੀ ਚੋਵੇ ਕੋਈ, ਇੰਨੀ ਠੰਡੀ ਆ।
ਅੱਛਾ, ਠੀਕ
8 ਕਿਲੋ ਬੋਲਾ ਹੀ ਉਸ ਲਈ ਝੋਟੀ ਦੇ ਦੱਸ ਦੋ। ਬਾਕੀ ਆ ਵੀ ਦੰਦਾਂ ਚੌਗੀ ਛਿੱਗੀ ਹੋਣ ਦੀ ਇਹਦੇ।
ਠੀਕ ਹੈ।
ਹਾਂਜੀ, ਬਹੁਤ ਸਾਫ ਸੁਥਰੀ ਝੋਟੀ ਆ।
ਕਿੰਨੇ ਦੀ ਦੇ ਦਈਏ ਫਿਰ?
ਮੁੱਲ ਦੇ ਤਾਂ 70,000 ਦੇ,
ਤੇ ਯੈਸ ਨੋ ਕਿੰਨੇ ਦੀ ਆ?
1000 ਛੱਡ ਦਾਂਗੇ।
ਹਜ਼ਾਰ ਹੀ ਛੱਡਣਾ ਜੀ।
ਝੋਟੀ ਬੜੀ ਚੰਗੀ ਵੀਰ ਜੀ, ਰੁਪਈਏ ਲਾ ਕੇ ਲਈ ਆ ਝੋਟੀ, ਪੂਰੀ ਯਾਦ ਨਸਲ ਦੀ ਝੋਟੀ ਆ।
ਕਰੋ ਕੋਈ ਮਾਨਤਾਨ ਹੋਰ, ਮੁਕਾ ਦਿਓ ਇੱਕੇ ਵਾਰੀ। ਕਿੰਨੇ ਦੀ ਆਪ ਹੀ ਕਰ ਦਿਓ।
ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
67 ਦੀ ਦੇ ਦਈਏ?
65 ਦੀ ਝੋਟੀ ਜੋ ਛੋੜ ਕਰਾਂਗੇ।
ਅੱਛਾ, 65 ਦੀ ਦੇ ਦੋ।
8 ਕਿਲੋ ਬੋਲਾ ਚੋ ਕੇ ਤਸੱਲੀ ਕਰਕੇ ਕੋਈ ਖੜੇ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਕੱਟਾ ਆ ਜੇ, ਆ ਜਿਹੜਾ ਬੋਰੀ ਵਾਲਾ ਕੱਟਾ ਜੀ, ਤਾਜ਼ਾ ਹੀ ਬੱਚਾ ਆ।
ਇਹਦਾ ਕੱਟਾ ਬੂਰੀ ਬੱਧਾ ਜੇ, ਬੂਰੀ ਵਾਲਾ ਨਾੜੂ ਨਾਲ, ਇਹ ਪਰਸੋਂ ਸੂਈ ਆ ਵੀ, ਦੂਜਾ ਦਿਨ ਜੇ
ਤੇ ਆ ਦੇਖ ਸਕਦੇ ਗਿੱਲਾ ਹੀ ਨਾੜੂ ਜਿਹੜਾ ਨਾਲ ਆ, ਇਹ ਦੁੱਧੋਂ ਵਾਜੂਗੀ ਹੋਰ।
ਦੁੱਧ 10 ਲੀਟਰ ਤੋਂ ਬਾਹਰ ਝੋਟੀ ਦੇ ਜਾਣਾ ਇਹਦੇ। ਅਜੇ ਝੋਟੀ ਪਹਿਲਾਂ ਨੂੰ ਲੇਵਾ ਨਹੀਂ ਲੱਗਾ।
ਤੇ ਆ ਜਿਹੜੀ ਹੁਣ ਦੂਸਰੇ ਨੰਬਰ ਤੇ ਆ।
ਇਹ ਦੂਜੇ ਸੂਏ ਝੋਟੀ ਸੂਈ ਜੇ ਵੀ ਨੀਲੀ ਦੀ ਏ। ਇਹ ਸਾਲੇ ਵੀਰ ਜੀ ਦੁੱਧ 10 ਕਿਲੋ ਤਿਆਰ ਹੋਊਗਾ, ਮਗਰ ਕੱਟੀ ਜੇ 10 8 9 ਦਿਨਾਂ ਦੀ ਸੂਈ ਏ।
ਅੱਛਾ,
ਚਵਾਈ ਇੱਕ ਨੰਬਰ ਹੋਊਗੀ, ਦੋ ਡੰਗ ਸਾਡੇ ਘਰੇ ਚੋ ਕੇ ਤਸੱਲੀ ਕਰਕੇ ਖੜੇ।
ਤੋਰੋ ਫਿਰ ਇੱਕ ਵਾਰੀ। ਤੇ ਇਹਦਾ ਫਿਰ ਮੁੱਲ,
ਇਹਦਾ ਮੁੱਲ 70,000 ਦੀ ਝੋਟੀ ਦਾ।
ਤੇ ਇਹ ਕਿੰਨੇ ਦੀ ਦੇਣੀ ਹੈ?
ਇਹ ਵੀ ਪੂਰੇ 65 ਦੀ ਝੋਟੀ ਦੇ ਦਾਂਗੇ।
ਅੱਛਾ, ਇਹ ਵੀ 65 ਦੀ ਦੇ ਦੇਣੀ ਹੈ।
ਹਾਂਜੀ,
ਤੇ ਦੁੱਧ 9-10 ਕਿਲੋ ਚਵਾ ਦੋਗੇ ਘਰੋਂ?
ਚੋ ਕੇ ਲੀਟਰ ਮਾਰ ਕੇ ਦੇਵਾਂਗੇ ਵੀਰ ਜੀ।
ਠੀਕ ਹੈ। ਤੇ ਹੁਣ ਆ ਜਿਹੜੀ
ਇਹ ਵੀ ਪਰਸੋਂ ਸੂਈ ਜੇ ਤੇ ਮਗਰ ਕੱਟੀ ਜੇ।
ਇਹਦੇ ਮਗਰ ਵੀ ਕੱਟੀ ਆ।
ਇਹ ਵੀਰ ਜੀ ਹੁਣ ਆਈ ਹੈ ਝੋਟੀ, 9:30 ਹੁੰਦੇ ਆ, 6 ਵਜੇ ਨਾਲ ਸਾਰੀ ਬੰਦਿਆਂ ਨੇ ਸਾਫ਼ ਕਰਤੀ ਆ।
ਅੱਛਾ ਅੱਛਾ,
ਅਸੀਂ ਰਾਤੀ ਲਈ ਤੇ ਉਹਨਾਂ ਆਖਿਆ ਸੀ ਨਾ ਚੋਏ, ਘਰ ਜਾ ਕੇ ਚਲਾਉਂਦੇ ਤਾਂ ਉਹਦੇ ਬੱਚਾ ਚੁੰਗ ਗਿਆ, ਪਤਾ ਨਹੀਂ ਉਹਨਾਂ ਆਪ ਸਾਰੀ ਸਾਫ਼ ਕਰਤੀ ਆ।
ਠੀਕ ਹੈ ਜੀ।
8-9 ਕਿਲੋ ਬੋਲਾ ਹੀ 8 ਕਿਲੋ ਦੇ ਥੱਲੇ ਦੇ। ਵੱਡੀ ਮਹੀਂ ਆ, ਦੁੱਧ ਇਹ ਵੀ 10 ਲੀਟਰਾਂ ਤੋਂ ਬਾਹਰ ਦਊਗੀ।
ਇਹ ਚਵਾਈ ਹੋ ਕੇ ਆਈ ਆ। ਤੇ ਬਾਕੀ ਕੋਈ ਵੀ ਐਨੂੰ ਸਿੱਧੀ ਤੋਰ ਦਿਓ ਇੱਕ ਵਾਰੀ,
ਮਗਰ ਕੱਟੀ ਇਹਦੇ।
ਕੋਈ ਵੀਰ ਆਪਣੀ ਦੋ ਟਾਈਮ ਚੋ ਕੇ ਲੈ ਜਾ। ਮਗਰ ਇਹਦੇ ਕੱਟੀ ਆ, ਦੁੱਧ 10 ਕਿਲੋ ਦੇ ਲਾਗੇ ਵੀ ਕਹਿੰਦੇ ਚਵਾਈ ਜਾਊਗੀ।
ਇਹ ਤਾਂ ਬੋਲਾ ਹੋਣਾ 8 ਕਿਲੋ ਦੇ ਥੱਲੇ।
ਤੇ ਇਹਦਾ ਫਿਰ ਮੁੱਲ ਦੱਸੀਏ ਫਿਰ?
ਇਹਦਾ ਮੁੱਲ 65,000 ਵੀਰ ਜੀ।
ਅੱਛਾ, ਤੇ ਕਿੰਨੇ ਦੀ ਜੈਸ ਨੂੰ ਕਰਨੀ?
ਹਾਂਜੀ, ਦੱਸ ਦੋ ਕਿੰਨੇ ਦੇ ਦਈਏ।
ਆਪ ਹੀ ਕਰ ਦੋ।
ਹਾਂ ਨਾ, 60,000 ਦੀ ਝੋਟੀ ਦੇਵਾਂਗੇ।
ਅੱਛਾ, 60,000 ਦੀ ਦੇ ਦੋ।
ਵੱਡੀ ਝੋਟੀ ਆ, ਦੁੱਧ ਵੀ 8 ਕਿਲੋ ਬੋਲਾ ਤੇ ਚੋ ਕੇ ਤਸੱਲੀ ਕਰਕੇ ਖੜੇ, ਚਵਾਈ ਇੱਕ ਨੰਬਰ ਹੋਊਗੀ।
ਠੀਕ ਹੈ ਜੀ, ਠੀਕ ਹੈ।
ਦੁੱਧ ਵੀ 10 ਲੀਟਰਾਂ ਤੋਂ ਬਾਹਰ ਦਊਗੀ।
ਤੇ ਹੁਣ ਆ ਜਿਹੜੀ ਝੋਟੀ ਆ,
ਇਹ ਪਹਿਲਣ ਝੋਟੀ ਇਹਦੇ ਮਗਰ ਵੀ ਕੱਟੀ ਜੇ।
ਇਹਦਾ ਪਹਿਲਾ ਸੂਆ ਦੱਸਦੇ ਆ, ਇਹਦੇ ਮਗਰ ਵੀ ਕੱਟੀ ਆ।
ਇਹਨੂੰ 15 ਤੋਂ 20 ਦਿਨ ਦੇ ਵਿੱਚ ਵਿੱਚ ਹੋ ਗਏ ਜੇ ਸੂਈ ਨੂੰ।
ਠੀਕ ਆ।
ਹਾਂਜੀ, ਦੁੱਧ 8 ਕਿਲੋ ਵੀਰ ਜੀ ਚੋ ਕੇ ਦੇਵਾਂਗੇ ਤੇ ਥੱਲੇ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ? ਤਿਆਰ ਬਿਲਕੁਲ।
ਤਿਆਰ ਵੱਡੀ ਝੋਟੀ ਹੈ ਤੇ ਝੋਟੀ ਸਾਂਭ ਗਿਆ ਕੋਈ, ਦੁੱਧ ਵੀ 10 ਕਿਲੋ ਦੇ ਜੂਗੀ।
ਅੱਜ ਲੈ ਆਓ, ਤੋਰ ਦੋ।
ਚਵਾਈ ਇੱਕ ਨੰਬਰ ਹੋਊਗੀ। ਬਸ ਉਹਨੂੰ ਘੰਟੇ ਥਣ ਕੱਢਦੀ ਆ ਲੈ।
8 ਕਿਲੋ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ ਹੈ, ਜਿਹੜਾ ਤੁਸੀਂ ਦੋ ਟਾਈਮ ਆਪਣੀ ਚਵਾਈ ਕਰਕੇ ਲੈ ਜਾਣਾ।
ਉਹਦੇ ਬੰਨ ਉਧਰ ਇਹਦੇ ਮਗਰ ਕੱਟੀ ਜੇ।
ਤੇ ਇਹਦੇ ਮਗਰ ਵੀ ਕੱਟੀ ਹੈ। ਬਾਕੀ ਕੱਦ ਕਾਠ ਇਹਦਾ ਚੰਗਾ ਉੱਚਾ ਆ ਪਹਿਲਣ ਦੇ ਹਿਸਾਬ ਨਾਲ। ਤੇ ਬਾਕੀ ਆਹ ਹਵਾਨਾ ਇਹਦਾ ਦੇਖ ਸਕਦੇ ਇੱਕ ਵਾਰੀ।
ਹੁਣ ਤੇ ਚੋਈਆਂ ਟਾਈਮ ਕੀ ਹੋਇਆ, ਜਿਹੜਾ ਥਣ ਕੱਢੂਗੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ 60,000।
60,000 ਆ। ਤੇ ਇਹ ਜੈਸ ਨੋ ਕਿੰਨੇ ਦੀ ਆ?
ਹਾਂਜੀ, 55,000 ਦੀ ਦੇਵਾਂਗੇ ਝੋਟੀ।
55,000 ਦੀ ਦੇ ਦੋਗੇ।
ਹਾਂਜੀ, ਕਰ ਦਾਂਗੇ, ਵੱਡੀ ਝੋਟੀ ਆ, ਕੋਈ ਆ ਵੀ ਛੱਡ ਕੇ ਨਾ ਜਾਊ ਝੋਟੀ ਕਿਤੇ ਹੁੰਦੀ, ਕੋਈ ਹੈ ਵੀ ਉੱਧਰ ਦੀ ਝੋਟੀ ਆ।
ਬਾਕੀ ਚਲੋ ਛੋਟ ਛਾਟ ਕਰ ਦੋਗੇ। ਤੇ ਹੁਣ ਆ ਮੱਝ ਗੱਭਣ ਜੇ, ਤੋਰੋ ਫਿਰ ਇਹਨੂੰ ਵੀ।
ਇਹ ਗੱਭਣ ਤਿਆਰ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ 13-14 ਕਿਲੋ ਵਾਲੀ ਮਹੀਂ ਆ, ਲਾਗੋਂ ਲਈ, ਬੜੇ ਰਿਕਾਰਡ ਵਾਲੀ ਮਹੀਂ, ਤੀਜਾ ਸੂਆ ਸੂਣਾ ਆ, ਅੱਜ ਸੂਬੇ ਸੇ ਸੂਬੇ ਤਿਆਰ ਆ। ਗੋਹੇ ਤੋਂ ਮੰਗਾਈ ਜਾਣਾ, ਵੇਖ ਲਿਆ ਕਰ।
ਤਿਆਰੀ ਜੀ ਆ।
ਹਾਂ, ਖੱਬਾ ਲਾਈ ਫਿਰਦੀ ਗਾਈਆਂ ਵਾਂਗੂ।
ਆਹ ਥੱਲਿਓਂ ਦੇਖ ਸਕਦੇ ਜੇ, ਚੰਗੀ ਭਰਨ ਦੀ ਆ ਥੱਲੇ, ਹੱਲੇ ਵੀ ਇਹਨੇ ਸੂੰਦਿਆਂ ਸੂੰਦਿਆਂ ਹਵਾਨਾ ਹੋਰ ਭਰ ਜਾਣਾ।
ਉਹਦਾ ਘਰ ਵਾਲੇ ਤਾਂ ਆਂਦੇ 26 ਤਰੀਕ ਨੂੰ ਇਹ ਦਿਨ ਪੂਰੇ ਹੋਣੇ ਆ, ਪਰ ਨਹੀਂ, ਮਹੀਂ ਨੇ ਸੂਪਣਾ ਇੱਕ ਦੋ ਦਿਨਾਂ 'ਚ।
ਅੱਛਾ,
ਦੁੱਧ ਵਾਲੀ ਮਹੀਂ ਆ।
ਤੇ ਇਹਦਾ ਫਿਰ ਮੁੱਲ ਕਿੰਨਾ ਰੱਖਣਾ ਜੀ?
ਮੁੱਲ ਤੇ ਦਾ ਵੀਰ ਜੀ 70,000 ਜੇ।
ਅੱਛਾ, ਤੇ ਇਹ ਕਿੰਨੇ ਦੀ ਦੇ, ਇਹ ਕਿੰਨੇ ਦੀ ਦੇ ਦਈਏ?
ਹਾਂਜੀ, ਥੱਲਿਓਂ ਬੜੀ ਸਾਫ਼ ਆ ਮਹੀਂ। ਦੱਸ ਦੋ ਕਿ ਨਹੀਂ ਕਹੋਗੇ ਦੇ ਦੇਣੀ 65,000 ਦੀ ਦੇ ਦਾਂਗੇ।
ਇਹ ਵੀ ਕਰ ਦਿਓ ਜੀ ਅੱਜ ਆ ਫਿਰ। ਅੱਛਾ, 65 ਦੀ ਦੇ ਦੋਗੇ। ਬਾਕੀ ਚਲੋ ਛੋਟ ਛਾਟ ਮੌਕੇ ਤੇ ਹੋਰ ਕਰ।
ਕੋਈ ਨਹੀਂ ਕਰ ਦਾਂਗੇ, ਮਹੀਂ ਚੰਗੀ ਹੈ, ਕੋਈ ਸੂਗੀ ਭਾਵੇਂ ਫੇਰ ਕੋਈ ਲੈ ਜੇ, 13-14 ਕਿਲੋ ਦੁੱਧ ਦਿੰਦੀ ਹੈ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਇਹ ਆ ਵੀ ਚਲੋ ਇੱਕੋ ਗੱਭਣ ਆ, ਬਾਕੀ ਸੂਈਆਂ ਵਾ।
ਸੂਈਆਂ, ਕੋਈ ਆਵੇ ਤਸੱਲੀ ਕਰਕੇ ਆਪਣੀ ਖੜੇ ਚਵਾ ਕੇ, ਭਾਵੇਂ ਵੀਰ ਜੀ ਸਾਈ ਕਰੇ, ਭਾਵੇਂ ਦੋ ਦੇ ਤਿੰਨ ਡੰਗ ਚੋਵੇ ਚਵਾਵੇ।
ਦੋ ਟਾਈਮ ਚਵਾਈ ਕਰਕੇ ਹਨਾ, ਤੇ ਭਾਵੇਂ ਵੀਡੀਓ ਕਾਲ ਤੇ ਚਵਾ ਲੇ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ।